ਭਗਵੰਤ ਮਾਨ ਜੀ, ਦੇਰ ਆਏ ਦਰੁਸਤ ਆਏ, ਚਾਹੇ 3 ਸਾਲ ਬਾਅਦ ਤੁਸੀਂ ਅੱਜ ਪੰਜਾਬ 'ਚ ਦਿਖਾਤਾ ਵੀ ਭਗਵੰਤ ਮਾਨ ਜੋ ਕਹਿੰਦਾ ਸੀ ਉਹ ਕਰਕੇ ਦਿਖਾਇਆ। ਜਿਹੜਾ ਤੁਸੀਂ ਆ ਕੀਤਾ ਅੱਜ ਪੰਜਾਬ ਦੇ ਵਿੱਚ ਨਸ਼ੇ ਦੇ ਜਿਹੜੇ ਵੱਡੇ ਵੱਡੇ ਸੌਦਾਗਰ ਬਣੇ ਹੋਏ ਸੀ, ਉਹਨਾਂ ਦੀਆਂ ਬਿਲਡਿੰਗਾਂ ਢਾਤੀਆਂ ਤੁਸੀਂ। ਏਦਾਂ ਦੇ ਜੱਟ ਚਾਹੀਦੇ ਸਾਨੂੰ ਪੰਜਾਬ ਦੇ। ਪਰ ਭਗਵੰਤ ਮਾਨ ਜੀ, ਆ ਵੀ ਕਰਕੇ ਦਿਖਾਓ, ਆ ਜਿਹੜਾ ਬਾਰਡਰ ਰੋਕਿਆ ਹੋਇਆ, ਆ ਜਿਹੜਾ ਇੱਥੇ ਸਾਡੇ ਜਾਣ ਵਾਸਤੇ ਵਪਾਰੀਆਂ ਦਾ, ਪੰਜਾਬ ਦਾ ਪਹਿਲਾ ਜ਼ਿਲ੍ਹਾ ਜਿੱਥੋਂ ਅਸੀਂ ਬਾਹਰ ਜਾਂਦੇ ਆ, ਉਹਨੂੰ ਰੋਕਿਆ ਹੋਇਆ ਇੰਨੇ ਸਾਲ ਤੋਂ, ਇਹ ਵੀ ਖੁਲ੍ਹਾ ਦਿਓ। ਫਿਰ ਦਿਖਾਵਾਂਗੇ ਤੁਹਾਨੂੰ ਪੰਜਾਬ ਦੇ ਲੋਕ ਤੁਹਾਡੇ ਨਾਲ ਕਿੱਦਾਂ ਖੜਦੇ। ਜਿੱਦਾਂ ਪਹਿਲਾਂ ਕਹਿੰਦਾ ਸੀ ਉਹ ਕਰਦਾ ਸੀ। ਖੁਲਾਓ ਇਹਨਾਂ ਦਾ ਆਹ ਬਾਰਡਰ। ਅਸੀਂ ਤੁਹਾਡੇ ਨਾਲ ਖੁੱਲ੍ਹ ਕੇ, ਚਾਹੇ ਅਸੀਂ ਸ਼ਿਵ ਸੈਨਾ ਨੂੰ ਬਿਲੋਂਗ ਕਰਦੇ ਆ, ਕਿਸੇ ਨੂੰ ਬਿਲੋਂਗ ਕਰਦੇ, ਜਿੱਥੇ ਸੂਬੇ ਦੀ ਗੱਲ ਆ, ਜਿੱਥੇ ਜੁਰਤ ਦੀ ਗੱਲ ਆ, ਉੱਥੇ ਤੁਹਾਡੇ ਨਾਲ ਖੜਾਂਗੇ ਮੋਢੇ ਨਾਲ ਮੋਢਾ ਜੋੜ ਕੇ। ਤੇ ਦੇਖਦੇ ਅਸੀਂ ਕਿਹੜਾ ਪੰਜਾਬ ਦਾ ਵਿਰੋਧੀ ਜਿਹੜਾ ਤੁਹਾਡੇ ਸਾਹਮਣੇ ਆ ਕੇ ਖੜੇ ਅੱਖ 'ਚ ਅੱਖ ਪਾ ਕੇ। ਆਹ ਕਰਾ ਕੇ ਦਿਖਾਓ, ਇਹਨਾਂ ਜਿਹੜੇ ਵੱਡੇ ਉਰੇ ਬੈਠੇ ਨੇ ਉਹਨਾਂ ਨੂੰ ਭਜਾ ਕੇ ਦਿਖਾਓ, ਅਸੀਂ ਤੁਹਾਡੇ ਨਾਲ ਹੈ।
ਜੈ ਹਿੰਦ, ਜੈ ਭਾਰਤ। ਪੰਜਾਬ ਵਾਸੀਆਂ ਨੂੰ, ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹਿਆਂ ਨੂੰ ਬਹੁਤ ਬਹੁਤ ਮੁਬਾਰਕਾਂ Shiv sena punjab ਵੱਲੋਂ ਕਿ ਪੰਜਾਬ ਸਰਕਾਰ ਨੇ ਆਮ ਜਨਤਾ ਦੀ ਸੁਣੀ। ਜਿਹੜੇ ਬਾਰਡਰ ਘੇਰ ਕੇ ਬੈਠੇ ਸੀਗੇ, ਜਿਨ੍ਹਾਂ ਨੂੰ ਅਖੌਤੀ ਕਿਸਾਨ, ਜਾਅਲੀ ਕਿਸਾਨ, ਫੰਡਿੰਗ ਤੇ ਚੱਲਦੇ ਕਿਸਾਨ ਕਿਹਾ ਜਾਂਦਾ ਸੀ, ਉਹ ਅੱਜ ਸੱਚ ਸਾਬਤ ਹੋ ਗਿਆ ਕਿ ਪੰਜਾਬ ਸਰਕਾਰ ਨੇ ਵੀ ਇੰਨਾ ਟਾਈਮ ਇਹਨਾਂ ਨੂੰ ਖਦੇੜਨ 'ਚ, ਇਹਨਾਂ ਨੂੰ ਉਠਾਉਣ 'ਚ ਬਹੁਤ ਸਮਾਂ ਗੁਜ਼ਾਰਿਆ, ਕਿਉਂਕਿ ਉਹ ਹਰ ਪਹਿਲੂ ਤੋਂ ਦੇਖਣਾ ਚਾਹੁੰਦੇ ਸੀਗੇ ਸ਼ਾਇਦ ਕਿ ਕਿੰਨੇ ਕੁ ਪਰਸੈਂਟ ਸੱਚ ਹੈ। ਕਈ ਮਹੀਨਿਆਂ ਤੋਂ ਬੈਠੇ ਜਿਹੜੇ ਜ਼ਹਿਰਦਾਤੇ ਆ, ਅੱਜ ਉਹਨਾਂ ਨੂੰ ਮਾਤਰ 10 ਮਿੰਟ, ਬਹੁਤ ਜ਼ਿਆਦਾ ਸੀਗੇ ਵੀ, ਮਾਤਰ 10 ਮਿੰਟ ਹੀ ਦਿੱਤੇ ਔਰ ਇਹਨਾਂ ਅਖੌਤੀਆਂ ਨੂੰ ਪਤਾ ਲੱਗ ਗਿਆ ਕਿ ਸਰਕਾਰ ਕੀ ਚੀਜ਼ ਹੁੰਦੀ ਆ, cm ਸਾਹਿਬ ਕੀ ਚੀਜ਼ ਹੁੰਦੇ ਆ। ਸਮੂਹ ਦੇਸ਼ ਵਾਸੀਆਂ ਨੂੰ, ਰਾਹ ਤੇ ਆਉਣ ਜਾਣ ਵਾਲਿਆਂ ਨੂੰ, ਪੈਦਲ ਜਾਣ ਵਾਲਿਆਂ ਨੂੰ, ਗੱਡੀਆਂ ਤੇ ਜਾਣ ਵਾਲਿਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਪਾਰ ਕਰਨ ਵਾਲਿਆਂ ਨੂੰ Shiv sena punjab ਵੱਲੋਂ ਬਹੁਤ ਬਹੁਤ ਮੁਬਾਰਕਾਂ ਪੰਜਾਬ ਦੇ CM ਸਾਹਿਬ ਨੂੰ ਬਹੁਤ ਬਹੁਤ ਇਹ ਵਧਾਈ ਦੇ ਪਾਤਰ ਹੈ। ਉਹਨਾਂ ਦੇ ਨਾਲ ਹੀ ਪੰਜਾਬ ਪੁਲਿਸ, ਮਾਨਯੋਗ DGP ਸਾਹਿਬ, ਹੋਰ ਆਫੀਸਰ ਜਿਨ੍ਹਾਂ ਨੇ ਮੌਕੇ ਤੇ ਜਾ ਕੇ ਉਹਨਾਂ ਨੂੰ ਬੜੇ ਸੁਚੱਜੇ ਢੰਗ ਨਾਲ ਉਹਨਾਂ ਨੂੰ ਸਮਝਾਇਆ, ਉਹਨਾਂ ਨੂੰ ਦੱਸਿਆ। ਮਾਤਰ 10 ਮਿੰਟ, ਤੁਸੀਂ ਵੀਡੀਓ ਦੇਖੋ, ਮਾਤਰ 10 ਮਿੰਟ ਦਿੱਤੇ ਉਹਨਾਂ ਨੂੰ, ਮਸਲਾ ਹੱਲ ਹੋ ਗਿਆ। ਇਹ ਇਤਿਹਾਸ ਲਿਖਿਆ ਜਾਊਗਾ। ਪੰਜਾਬ 'ਚ CM ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜਿਹੜੇ ਕੰਮ ਮਹੀਨਿਆਂ 'ਚ ਹੁੰਦੇ ਸੀਗੇ, ਉਹ ਮਾਤਰ 10 ਮਿੰਟਾਂ 'ਚ ਕਰ ਦਿੱਤੇ। ਬਹੁਤ ਸਮਾਂ ਲੱਗਿਆ ਇਹਨਾਂ ਨੂੰ, ਕਿਉਂਕਿ ਇੰਨਾ ਸਮਾਂ ਇਸੇ ਕਰਕੇ ਲੱਗਿਆ ਕਿਉਂਕਿ ਪਹਿਲੀਆਂ ਸਰਕਾਰਾਂ ਨੇ ਹਾਲਾਤ ਹੀ ਇਦਾਂ ਦੇ ਕਰ ਦਿੱਤੇ ਸੀਗੇ ਕਿ ਉਹ ਸੁਧਰਨ ਦਾ ਨਾਮ ਹੀ ਨਹੀਂ ਸੀ ਲੈਂਦੇ। ਬਹੁਤ ਵਧੀਆ ਫੈਸਲਾ ਸੀਗਾ ਪੰਜਾਬ ਸਰਕਾਰ ਦਾ। ਇੱਕ ਯੁੱਧ ਨਸ਼ਿਆਂ ਦੇ ਵਿਰੁੱਧ, ਦੂਜਾ ਯੁੱਧ ਤੁਸੀਂ ਸਮਝ ਹੀ ਗਏ ਹੋਵੋਗੇ। ਜੈ ਹਿੰਦ, ਜੈ ਭਾਰਤ।